ਚਾਰ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਵਿਜੀਲੈਂਸ ਨੇ ਇੱਕ ਜੇਈ ਨੂੰ ਕੀਤਾ ਗ੍ਰਿਫਤਾਰ। ਜੀ ਹਾਂ, ਖਬਰ ਫਾਜ਼ਿਲਕਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਬਿਜਲੀ ਵਿਭਾਗ ਦਾ ਜੇਈ ਸਵਰਨ ਸਿੰਘ ਨੂੰ ਅੱਜ ਚਾਰ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਵਿਜੀਲੈਂਸ ਬਿਊਰੋ ਫਾਜ਼ਿਲਕਾ ਨੇ ਗ੍ਰਿਫਤਾਰ ਕੀਤਾ ਹੈ। ਕਾਮਰੇਡ ਜੰਗੀਰ ਸਿੰਘ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਸਾਡੇ ਘਰ ਬਿਜਲੀ ਦਾ ਬਿੱਲ ਲੈਣ ਲਈ ਆਪਣੀ ਟੀਮ ਲੈ ਕੇ ਗਿਆ ਸੀ। ਰਿਸ਼ਵਤ ਲੈਣ ਦੇ ਚੱਕਰ ਦੇ ਵਿੱਚ ਵੱਧ ਬਿੱਲ ਦੱਸ ਕੇ ਜੁਰਮਾਨਾ ਵਸੂਲਣ ਦੀਆਂ ਧਮਕੀਆਂ ਦਿੰਦਾ ਸੀ ਅਤੇ ਬਾਅਦ ਦੇ ਵਿੱਚ ਪੰਜ ਹਜ਼ਾਰ ਰੁਪਏ ਰਿਸ਼ਵਤ ਦੀ ਮੰਗ ਕੀਤੀ ਅਤੇ ਅਸੀਂ ਚਾਰ ਹਜ਼ਾਰ ਰੁਪਏ ਦੇ ਕੇ ਸੈਟਿੰਗ ਕਰਕੇ ਵਿਜੀਲੈਂਸ ਵਿਭਾਗ ਦੇ ਨਾਲ ਤਾਲਮੇਲ ਕੀਤਾ ਅਤੇ ਅੱਜ ਰੰਗੇ ਹੱਥੀਂ ਬਿਜਲੀ ਵਿਭਾਗ ਦਾ ਜੇਈ ਸਵਰਨ ਸਿੰਘ ਨੂੰ ਕਾਬੂ ਕਰਵਾਇਆ ਹੈ। ਨਾਲ ਹੀ ਉਹਨਾਂ ਕਿਹਾ ਕਿ ਅਸੀਂ ਕਮਿਊਨਿਸਟ ਹੋਣ ਦੇ ਨਾਤੇ ਰਿਸ਼ਵਤਖੋਰਾਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਕੋਈ ਵੀ ਸਾਡੇ ਰਡਾਰ ਤੇ ਆਇਆ ਤਾਂ ਅਸੀਂ ਉਹਨਾਂ ਨੂੰ ਕਿਸੇ ਵੀ ਕੀਮਤ ਤੇ ਨਹੀਂ ਬਖਸ਼ਾਂਗੇ ਅਤੇ ਹਰ ਹਾਲ ਵਿੱਚ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟਾਂਗੇ। ਰੰਗੇ ਹੱਥੀਂ ਕਾਮਰੇਡਾਂ ਵੱਲੋਂ ਫੜਾਏ ਗਏ ਜੇਈ ਤੋਂ ਬਾਅਦ ਐਡਵੋਕੇਟ ਪਰਮਜੀਤ ਸਿੰਘ ਢਾਬਾ ਦਾ ਬਿਆਨ ਵੀ ਆਇਆ ਸਾਹਮਣੇ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਫਾਜ਼ਿਲਕਾ ਦੇ ਵਿੱਚ ਜਿਹੜਾ ਹੁਣੇ-ਹੁਣੇ ਇੱਕ ਜੇਈ ਜਿਹੜਾ ਰੰਗੇ ਹੱਥੀਂ ਫੜਾਇਆ ਗਿਆ ਹੈ, ਉਹ ਕਮਿਊਨਿਸਟ ਪਾਰਟੀ ਆਫ ਇੰਡੀਆ ਦੇ ਸਾਡੇ ਜਿਹੜੇ ਆਗੂ ਨੇ, ਜਨਰਲ ਵੇ- ਰੇਤਾ ਯੂਨੀਅਨ ਦੇ ਆਗੂ ਸਾਥੀ ਜਿਹੜੇ ਜੰਗੀਰ ਸਿੰਘ ਨੇ, ਉਹਨਾਂ ਵੱਲੋਂ ਜਿਹੜਾ ਇਹ ਅ, ਟਰੈਪ ਹੈ ਉਹ ਕਰਵਾਇਆ ਗਿਆ ਹੈ। ਔਰ ਖਾਸ ਤੌਰ ਤੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿਹੜੇ ਰਿਸ਼ਵਤਖੋਰ ਮੁਲਾਜ਼ਮ ਨੇ ਜਾਂ ਅਫਸਰ ਨੇ, ਉਹਨਾਂ ਨੂੰ ਅਸੀਂ ਬੀਤੇ ਦਿਨੀ ਡੀਸੀ ਦਫ਼ਤਰ ਦੇ ਵਿੱਚ ਚੇਤਾਵਨੀ ਦੇ ਚੁੱਕੇ ਹਾਂ, ਚਾਹੇ ਉਹ ਲੇਬਰ ਡਿਪਾਰਟਮੈਂਟ ਨਾਲ ਸੰਬੰਧਿਤ ਹੈ, ਚਾਹੇ ਪੁਲਿਸ ਨਾਲ ਸੰਬੰਧਿਤ ਹੈ, ਜਾਂ ਅ, ਕਹਿ ਲਈਏ ਕਿ ਤਹਿਸੀਲ ਕੰਪਲੈਕਸ ਨਾਲ ਸੰਬੰਧਿਤ ਹੈ। ਉਹਨਾਂ ਨੂੰ ਅਸੀਂ ਚੇਤਾਵਨੀ ਦੇ ਚੁੱਕੇ ਹਾਂ ਕਿ ਅਸੀਂ ਕਾਂ ਟੰਗ- ਟੰਗਣਾ ਹੈ। ਉਹਦਾ ਹਿੱਸਾ ਹੀ ਹੈ, ਅਸੀਂ ਬਕਾਇਦਾ ਫੋਨ ਦੀ ਰਿਕਾਰਡਿੰਗ ਵੀ ਕੀਤੀ ਹੈ ਔਰ ਬਕਾਇਦਾ ਸਾਰੀ ਅਸੀਂ ਜਿਹੜਾ ਅ, ਜਿਸ ਤਰ੍ਹਾਂ ਟਰੈਪ ਲਾਉਣਾ ਹੁੰਦਾ ਅਸੀਂ ਉਹ ਲਾਇਆ ਸੀ। ਔਰ ਵਿਜੀਲੈਂਸ ਵਿਭਾਗ ਖਾਸ ਤੌਰ ਤੇ ਚੰਦਰ ਸ਼ੇਖਰ ਜਿਹੜੇ ਇੰਸਪੈਕਟਰ ਸਾਹਿਬ ਨੇ, ਅ, ਉਹਨਾਂ ਨੂੰ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਔਰ ਨਾਲ ਦੀ ਨਾਲ ਅਸੀਂ ਜਿਹੜਾ ਅ, ਭਾਰਤੀ ਕਮਿਊਨਿਸਟ ਪਾਰਟੀ ਵੱਲੋਂ ਇਹ ਜ਼ਰੂਰ ਕਹਿਣਾ ਚਾਹੁੰਦੇ ਹਾਂ ਕਿ ਥਾਣਿਆਂ ਦੇ ਵਿੱਚ ਵੀ ਜਿਹੜਾ ਹੈਗਾ ਪੂਰੀ ਤਰ੍ਹਾਂ ਗੰਦ ਮਚਿਆ ਹੋਇਆ ਰਿਸ਼ਵਤਖੋਰੀ ਦਾ। ਇਹ ਬਦਲਾਵ ਦੀ ਸਰਕਾਰ ਜਿਹੜੀ ਹੈ ਸ਼ਹੀਦ ਭਗਤ ਸਿੰਘ ਦੇ ਸ਼- ਅ, ਸ਼ਹੀਦੀ ਸਮਾਗਮ ਤੋਂ, ਅ, ਸਮਾਰਕ ਤੋਂ, ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਦੀ ਸਮਾਧ ਤੋਂ ਜਿਹੜਾ ਇੱਕ ਨੰਬਰ ਜਾਰੀ ਕੀਤਾ ਸੀ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਕਿ ਰਿਸ਼ਵਤਖੋਰੀ ਨੂੰ ਬੰਦ ਕਰਾਂਗੇ, ਖਤਮ ਕਰਾਂਗੇ, ਜੜ੍ਹੋਂ ਖਤਮ ਕਰਾਂਗੇ, ਪਰ ਰਿਸ਼ਵਤਖੋਰੀ ਦਾ ਜਿਹੜਾ ਬੋਲਬਾਲਾ ਹੈ ਉਹ ਸਿਰ ਚੜ੍ਹ ਕੇ ਬੋਲ ਰਿਹਾ ਹੈ। ਚਾਹੇ ਮਾਈਨਿੰਗ ਡਿਪਾਰਟਮੈਂਟ ਹੋਵੇ, ਮਾਈਨਿੰਗ ਜਿਸ ਤਰ੍ਹਾਂ ਗੈਰ ਕਾਨੂੰਨੀ ਹੋ ਰਹੀ ਹੈ ਉਹ ਰਿਸ਼ਵਤ ਤੋਂ ਬਿਨਾਂ ਨਹੀਂ ਹੋ ਰਹੀ। ਉੱਥੋਂ ਦੇ ਜਿਹੜੇ ਅਫਸਰ ਨੇ ਉਹ ਰਿਸ਼ਵਤ ਲੈ ਰਹੇ ਨੇ। ਜੇਕਰ ਉਹ ਇੱਥੋਂ ਦੇ ਜਿਹੜੇ ਮਾਈਨਿੰਗ ਵਿਭਾਗ ਦੇ ਅਫੀਸਰ ਨੇ, ਉਹਨਾਂ ਦੀ ਵੀ ਜੇਕਰ ਮੁੱਖ ਮੰਤਰੀ ਪੰਜਾਬ ਦੇ ਮਾਣਯੋਗ ਭਗਵੰਤ ਮਾਨ ਜੀ ਜਾਂਚ ਕਰਾਉਣ ਤੇ ਉਹ ਵੀ ਰੰਗੇ ਹੱਥੀਂ ਫੜੇ ਜਾ ਸਕਦੇ ਨੇ, ਨਹੀਂ ਤਾਂ ਉਹਨਾਂ ਤੇ ਪਰਚੇ ਕੀਤੇ ਜਾ ਸਕਦੇ ਨੇ। ਇਸੇ ਤਰ੍ਹਾਂ ਜੇ ਥਾਣਿਆਂ ਦੀ ਗੱਲ ਕਰੀਏ, ਥਾਣਿਆਂ ਦੇ ਵਿੱਚ ਜਿਹੜੇ ਉਹ ਮੁਲਾਜ਼ਮ ਨੇ ਉਹ ਸ਼ਰੇਆਮ ਜਿਹੜੇ ਪ- ਪੈਸੇ ਲੈ ਰਹੇ ਨੇ। ਔਰ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ ਭਾਰਤੀ ਕਮਿਊਨਿਸਟ ਪਾਰਟੀ ਵੱਲੋਂ ਕਿ ਅਸੀਂ ਲਗਾਤਾਰ ਇਹਦੇ ਲਈ ਕੰਮ ਕਰ ਰਹੇ ਹਾਂ। ਜਿਹੜਾ ਵੀ ਸਾਥੀ ਰਿਸ਼ਵਤ ਦੀ ਮੰਗ ਕਰੇਗਾ ਜਾਂ ਲੋਕਾਂ ਨੂੰ ਪਰੇਸ਼ਾਨ ਕਰੇਗਾ, ਅਸੀਂ ਉਹਨਾਂ ਨੂੰ ਬਖਸ਼ਾਂਗੇ ਨਹੀਂ। ਮੈਂ ਅਪੀਲ ਕਰਨਾ ਚਾਹੁੰਦਾ ਹਾਂ ਅੱਜ ਦੇ ਇਸ ਟਰੈਪ ਤੋਂ ਬਾਅਦ ਜਿਹੜੇ ਵੀ ਸਾਥੀ ਰੰਗੇ ਹੱਥੀਂ ਕਿਸੇ ਵੀ ਮੁਲਾਜ਼ਮ ਨੂੰ, ਰਿਸ਼ਵਤਖੋਰ ਨੂੰ ਫੜਾਉਣਾ ਚਾਹੁੰਦੇ ਨੇ, ਸਿੱਧਾ ਨਹੀਂ, ਆਮ ਤੌਰ ਤੇ ਧਾਰਨਾ ਬਣੀ ਵੀ ਕਿ ਪੈਸੇ ਲੈ ਜਾਓ ਜੀ, ਉਹਨੂੰ ਫੜਾ ਦਿਓ, ਇਦਾਂ ਨਹੀਂ ਹੈ। ਇਹ ਟਰੈਪ ਲਾਉਣ ਦਾ ਇੱਕ ਸਿਸਟਮ ਹੁੰਦਾ ਹੈ ਔਰ ਇਹ ਟੈਕਨੀਕਲੀ ਚੀਜ਼ਾਂ ਨੇ। ਉਹ ਸਾਡੇ ਆਗੂ ਜਿਹੜੇ ਨੇ ਫਾਜ਼ਿਲਕਾ ਦੇ ਵਿੱਚ ਬੈਠੇ ਨੇ, ਫਾਜ਼ਿਲਕਾ ਨਾਲ ਸੰਬੰਧਿਤ, ਜਿਹੜੇ ਜਲਾਲਾਬਾਦ 'ਚ ਬੈਠੇ ਨੇ, ਜਲਾਲਾਬਾਦ ਨਾਲ ਸੰਬੰਧਿਤ ਆਗੂਆਂ ਨਾਲ ਸੀਕ੍ਰੇਟ ਮੀਟਿੰਗ ਕਰਕੇ ਫੋਨ ਤੇ ਕੋਈ ਗੱਲਬਾਤ ਨਹੀਂ ਕਰਨੀ ਔਰ ਰੰਗੇ ਹੱਥੀਂ ਬੜੇ ਆਸਾਨੀ ਨਾਲ ਜਿਹੜੇ ਇਹ ਫੜਾਏ ਜਾ ਸਕਦੇ ਨੇ। ਸੋ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ, ਕਈ ਸਾਥੀ ਕਹਿ ਸਕਦੇ ਨੇ ਕੋਈ ਬਰਾਦਰੀ ਦਾ ਵਾਸਤਾ ਦੇ ਕੇ, ਪਰ ਉਹ ਵੀ ਬਰਾਦਰੀ ਦਾ ਬੰਦਾ ਜਿਹਨੇ ਰਿਸ਼ਵਤ ਲਈ ਹੈ ਔਰ ਫੜਾਉਣ ਵਾਲਾ ਵੀ ਬਰਾਦਰੀ ਵਾਲਾ ਹੈ। ਰਿਸ਼ਵਤਖੋਰ ਦੀ ਕੋਈ ਬਰਾਦਰੀ ਨਹੀਂ ਹੁੰਦੀ, ਜਿਹੜੀ ਮਰਜ਼ੀ ਬਰਾਦਰੀ ਦਾ ਬੰਦਾ ਰਿਸ਼ਵਤਖੋਰ ਰਿਸ਼ਵਤਖੋਰ ਹੈ। ਇਸ ਕਰਕੇ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਬਾਜ਼ ਆ ਜਾਓ ਰਿਸ਼ਵਤ ਲੈਣ ਤੋਂ, ਨਹੀਂ ਤਾਂ ਫਿਰ ਤੁਹਾਡਾ ਹਸ਼ਰ ਜਿਹੜਾ ਹੈ ਰੰਗੇ ਹੱਥੀਂ ਫੜਾਉਣ ਵਾਲਾ ਹੀ ਹੋਏਗਾ।